ਜ਼ਿਲ੍ਹਾ ਕਪੂਰਥਲਾ ਦੀ ਪੁਲਿਸ ਵੱਲੋਂ ਨਸ਼ਿਆਂ ਦੇ ਬੁਰੇ ਪ੍ਰਭਾਵਾਂ ਅਤੇ ਹੋਰਨਾਂ ਅਹਿਮ ਮੁੱਦਿਆਂ ਤੇ ਵਿਚਾਰ ਚਰਚਾ ਕਰਕੇ ਉਨ੍ਹਾਂ ਦਾ ਹੱਲ ਕਰਨ ਸੰਬੰਧੀ ਵੱਖ-ਵੱਖ ਪਿੰਡਾਂ ਦੇ ਸਰਪੰਚਾਂ ਤੇ ਪੰਚਾਂ ਤੋਂ ਇਲਾਵਾ ਸ਼ਹਿਰ ਦੇ ਪਤਵੰਤਿਆਂ ਨਾਲ ਇੱਕ ਅਹਿਮ ਮੀਟਿੰਗ ਰੈਸਟ ਹਾਊਸ ਦੇ ਆਡੀਟੋਰੀਅਮ ਫਗਵਾੜਾ ਵਿਖੇ ਹੋਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਐਸਐਸਪੀ ਗੌਰਵ ਤੁਰਾ ਨੇ ਸ਼ਿਰਕਤ ਕੀਤੀ। ਮੀਟਿੰਗ ਦੌਰਾਨ ਜਿੱਥੇ ਅਹਿਮ ਮੁੱਦਿਆਂ ਤੇ ਵਿਚਾਰ ਚਰਚਾ ਹੋਈ, ਉੱਥੇ ਹੀ ਐਸਐਸਪੀ ਕਪੂਰਥਲਾ ਤੋਂ ਇਲਾਵਾ ਆਗੂਆਂ ਨੇ ਸਮੂਹ ਪਿੰਡਾਂ ਦੇ ਸਰਪੰਚਾਂ ਤੇ ਸ਼ਹਿਰ ਵਾਸੀਆਂ ਨੂੰ ਪੁਲਿਸ ਨਾਲ ਸਹਿਯੋਗ ਕਰਨ ਦੀ ਅਪੀਲ ਕੀਤੀ।
ਦਾ ਭਰਾ ਕਹਿੰਦੇ, ਯਾਰ ਇਹ ਤਾਂ ਸਾਡੇ ਤੇ ਇਤਰਾਜ਼ ਕਰਨ ਡਏ, ਉਹ ਸਾਨੂੰ ਕਹਿਣ ਡਏ ਮੁੰਡੇ। ਉਹ ਇਹ ਨਹੀਂ ਕਹਿੰਦੇ ਵੀ ਸਾਡੇ ਲੜਕੇ ਗਲਤ ਆ, ਉਹ ਸਾਨੂੰ ਮਾੜਾ ਕਹਿਣ ਲੱਗ ਪੈਂਦੇ ਪੰਚਾਇਤਾਂ ਨੂੰ ਵੀ ਇਹ ਮਾੜੇ ਆ। ਇਸ ਕਰਕੇ ਉਹ 'ਤੇ ਕੰਟਰੋਲ ਹੋਣਾ ਚਾਹੀਦਾ। ਜਿਹੜਾ ਅਸੀਂ ਨਸ਼ੇ ਪੱਤੇ ਦਾ ਕਹਿੰਦੇ ਆ, ਇਹ ਇਕੱਲਾ ਪੁਲਿਸ ਦਾ ਕੰਮ ਨਹੀਂ, ਸਾਡਾ ਵੀ ਹੈ। ਅਸੀਂ ਦੇਖੋ, ਸਾਡੇ ਪਿੰਡਾਂ ਦੇ ਜਿਹੜੇ ਲੜਕੇ ਫੜ ਕੇ ਜਾਂਦੇ ਆ ਤੇ ਅਸੀਂ ਮਗਰ ਉਹਨਾਂ ਛਡਾਉਣ ਚੱਲ ਜਾਈਦਾ। ਇਹ ਜਿੱਦਾਂ ਸੀਕਰੀ ਸਾਹਿਬ ਨੇ ਕਿਹਾ ਸੀ, ਗੱਲ ਸਹੀ ਆ ਵੀ ਅਸੀਂ ਆਪ ਮਗਰ ਜਾਈਦਾ ਛਡਾਉਣ ਜੀ, ਕਹਿੰਦਾ ਸਾਨੂੰ ਉਹਨਾਂ ਦੇ ਮਾਪੇ ਕਹਿਣ ਲੱਗ ਪੈਂਦੇ ਆ, ਇਹ ਜੀ ਗਾਹਾਂ ਇਹ ਕੰਮ ਨਹੀਂ ਕਰੂਗਾ, ਤੁਸੀਂ ਇੱਕ ਵਾਰ ਛਡਾ ਦਿਓ ਇਹਨਾਂ ਨੂੰ, ਤੇ ਸਾਨੂੰ ਵੀ ਜਾਣਾ ਪੈਂਦਾ। ਇਹ ਸਾਡਾ ਵੀ ਚਾਹੀਦਾ ਤੇ ਇਕੱਠ ਮੱਠ ਹੋਣਾ ਚਾਹੀਦਾ ਵੀ ਅਸੀਂ ਨਹੀਂ ਜਾਣਾ ਇਹਨਾਂ ਦੇ ਮਗਰ। ਜੇ ਅਸੀਂ ਡਰ ਗਈਏ ਵੀ ਸਾਨੂੰ ਡਰ ਆ ਕਿਸੇ ਦੇ ਫਸਾਉਣ ਤੋਂ, ਬਿਲਕੁਲ ਡਰ ਨਹੀਂ ਗਾ, ਇਹ ਵੀ ਝੂਠੀਆਂ ਗੱਲਾਂ ਆ, ਕੋਈ ਨਹੀਂ ਵੱਢਦਾ ਵੁੱਢਦਾ। ਅਸੀਂ ਤਾਂ ਬਥੇਰਿਆਂ ਨੂੰ ਕਹੀਦਾ, ਸਾਨੂੰ ਤਾਂ ਕੋਈ ਵੱਢਣ ਨਹੀਂ ਆਇਆ, ਇਹ ਵੀ ਗੱਲਾਂ ਆ। ਸਿਰਫ ਸਾਡਾ ਇਕੱਠ ਹੋਣਾ ਚਾਹੀਦਾ ਪੰਚਾਇਤਾਂ ਦਾ ਪੂਰਾ। ਜੇ ਅਸੀਂ 10-15 ਬੰਦੇ ਅਸੀਂ ਇਕੱਠੇ, ਸਾਨੂੰ ਇੱਕ ਅੱਧਾ ਬੰਦਾ ਕਿੱਦਾਂ ਆ ਕੇ ਵੱਢ ਲੂਗਾ? ਇਹ ਵੀ ਗੱਲ ਗਲਤ ਆ। ਮੈਂ ਵੱਢਣ ਦਾ ਵੀ ਨਹੀਂ ਚਾਹੁੰਦਾ ਵੀ ਹਰੇਕ ਬੰਦਾ ਵੱਢਦਾ ਆ। ਉਹ ਵੱਢਦੇ ਕੌਣ? ਨਸ਼ਾ ਵਾਲੇ ਨੂੰ ਵੱਢਦੇ ਜ਼ਿਆਦਾ।
ਜਿਹੜਾ 500, 1000 ਵਾਲਾ ਨਸ਼ਾ ਕਰਦਾ ਗ੍ਰਾਮੀਆਂ ਦੇ ਵਿੱਚ, ਤੇ ਉਹਦੀ ਲੋੜ ਵੀ 500, 1000 ਹੈ। ਉਹ ਕੀ ਕਰਦਾ? ਕਿਸੇ ਮੋਟਰ ਦੀਆਂ ਤਾਰਾਂ ਵੱਢ ਲਈਆਂ, ਕਿਸੇ ਦਾ ਝਰਨਾ ਚੱਕ ਲਿਆ। ਇਹ 100 ਚੋਰੀ ਇਕੱਲੇ ਫਗਵਾੜੇ 'ਚ ਡੇਲੀ ਦੀ ਐਵਰੇਜ ਹੁੰਦੀ ਆ। ਜਿਹੜੇ ਬੰਦੇ ਥਾਣਿਆਂ 'ਚ ਆ ਕੇ ਉਹ ਸ਼ਿਕਾਇਤ ਦਰਜ ਨਹੀਂ ਕਰਾਉਂਦੇ, ਕਿਉਂਕਿ ਚੋਰੀ ਛੋਟੀ ਆ, 500 ਤੋਂ ਲੈ ਕੇ 5000 ਤੱਕ ਚੋਰੀ ਆ। ਜਿਹਦੀ ਤਾਰ ਵੱਢ ਹੋ ਗਈ, ਉਹਨੂੰ ਉਹ 10,000 'ਚ ਪੈ ਗਈ, ਕਿਉਂਕਿ ਮੋਟਰ ਸਾਰੀ ਬਾਹਰ ਕੱਢਣੀ ਪੈਣੀ ਹੈ ਤੇ ਫਸਲ ਜਿਹੜੀ ਉਹ ਮਾਰੀ ਜਾਂਦੀ ਹੈ। ਜਿਹੜੀ ਉਹ ਚੋਰੀ ਰੋਕਣ ਵਾਸਤੇ ਸਰ ਤੁਸੀਂ ਕਰ ਸਕਦੇ ਹੋ ਕਿ ਜਿੰਨੇ ਕਬਾੜੀਏ ਨੇ ਇੱਥੇ ਫਗਵਾੜੇ ਦੇ ਜਾਂ ਕਪੂਰਥਲੇ ਜ਼ਿਲ੍ਹੇ ਦੇ, ਇਹਨਾਂ ਦਾ ਇੱਕ ਤਾਂ ਸੀਸੀਟੀਵੀ ਜ਼ਰੂਰੀ ਕਰਾ ਦਿਓ ਜੀ, ਚੋਰੀ ਫੜਨੀ ਸੌਖੀ ਹੋ ਜੂ। ਜਿਹੜੇ ਪਿੰਡਾਂ 'ਚ ਕਬਾੜੀਏ ਜਾਂਦੇ ਆ, ਪਤਾ ਨਹੀਂ ਕਿੰਨਾ ਕੁ ਕਬਾੜ ਆ, ਹਰ ਪਿੰਡ 'ਚ 12-13 ਕਬਾੜੀਏ ਐਵਰੀ ਡੇ ਜਾਂਦੇ ਆ। ਉਹ ਲਾਇਸੈਂਸ ਹੋਲਡਰ ਹੋਣ, ਉਹਨਾਂ ਦੀ ਕੋਈ ਰਜਿਸਟ੍ਰੇਸ਼ਨ ਹੋਵੇ। ਇੱਕ ਇਹ ਹੈ। ਇੱਕ ਨਾ ਸਰ, ਜਿੱਥੇ ਆਪਾਂ ਬੈਠੇ ਆ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦਾ ਬੜਾ ਨਾਂ ਪੂਰੇ ਵਰਲਡ 'ਚ ਹੈ ਤੇ ਇਸ ਯੂਨੀਵਰਸਿਟੀ ਨੇ ਇਲਾਕੇ ਨੂੰ ਰੋਟੀ 'ਚ ਪਾ ਦਿੱਤਾ। ਬਹੁਤ ਗਰੀਬ ਘਰਾਂ ਦੇ ਜਾਂ ਮਿਡਲ ਕਲਾਸ ਇਸ ਯੂਨੀਵਰਸਿਟੀ ਕਰਕੇ ਕਾਫੀ ਆਪਣੇ ਰੁਜ਼ਗਾਰ ਨੂੰ ਚਲਾ ਲਿਆ। ਤੇ ਸਾਡੇ ਸਟਾਰਚ ਮਿਲ ਦਾ ਗਰੁੱਪ ਵੀ ਬੈਠਾ ਹੈ। ਇਹ ਦੋ ਵੱਡੀਆਂ ਸ਼ਖਸੀਅਤਾਂ ਨੇ ਜੀ, ਇਹਨਾਂ ਨੂੰ ਬੇਨਤੀ ਹੈ ਕੋਈ ਨਾ ਕੋਈ ਨਾ ਆਪਾਂ ਸਪੋਰਟਸ ਵਿੰਗ ਚਲਾ ਕੇ ਪਿੰਡਾਂ ਦੇ ਵਿੱਚ ਸਪੋਰਟਸ ਨੂੰ ਮਜ਼ਬੂਤੀ ਤੁਸੀਂ ਦੇ ਸਕਦੇ ਹੋ। ਲਵਲੀ ਪ੍ਰੋਫੈਸ਼ਨਲ ਤਾਂ ਵੈਸੇ ਵੀ ਹੁਣ ਪਾਰਲੀਮੈਂਟ 'ਚ ਚਲੇ ਗਏ ਆ, ਫੰਡ ਵੀ ਆ ਜਾਂਦਾ। ਸੋ ਕਿਰਪਾ ਕਰਕੇ ਕੋਈ ਇਹੋ ਜਿਹਾ
ਕਰ ਲਏ ਹੈਗੇ। ਇੱਕ ਤਾਂ ਗੱਲ ਹੋਈ ਪਿੰਡ ਲੈਵਲ ਤੇ ਐਂਟੀ ਡਰੱਗ ਕਮੇਟੀ ਬਣਾਉਣ ਦੀ, ਬੜਾ ਜਿਹੜਾ ਵਧੀਆ ਸੁਝਾਅ ਹੈਗਾ, ਪਰ ਉਹਦੇ ਵਿੱਚ ਮੇਰਾ ਸੁਝਾਅ ਹੈ ਕਿ ਉਹਦੇ ਵਿੱਚ ਜ਼ਿਆਦਾ ਮੈਂਬਰ ਪਿੰਡ ਦੇ ਹੀ ਹੋਣਗੇ, ਸਾਡੇ ਪੁਲਿਸ ਦਾ ਇੱਕ ਜਾਂ ਦੋ ਮੈਂਬਰ ਹੀ ਹੋ ਸਕਦਾ ਹੈ। ਤੇ ਇਹ ਆਪਾਂ ਕਰ ਲਈਏ, ਇਹ ਸਰਪੰਚ ਸਾਹਿਬ ਪਹਿਲ ਕਰਨ। ਮੇਰੇ ਵੱਲੋਂ ਐਸਐਚਓ ਸਾਹਿਬਾਨ, ਡੀਐਸਪੀ ਸਾਹਿਬਾਨ, ਸੀਨੀਅਰ ਅਫਸਰਾਂ ਨੂੰ ਮੈਸੇਜ ਰਹੂਗਾ ਕਿ ਜਿਹੜੇ ਵੀ ਐਸਐਚਓ ਸਾਹਿਬਾਨ ਉਹਨਾਂ ਨੂੰ ਅਪਰੋਚ ਕਰਦੇ ਹਨ ਤੇ ਇੱਕ ਪੁਲਿਸ ਅਫਸਰ ਜ਼ਰੂਰ ਨੋਮੀਨੇਟ ਕਰੀਏ, ਤਾਂ ਜੋ ਪਿੰਡ ਲੈਵਲ ਤੇ ਕਮੇਟੀ ਇਹਨਾਂ ਦੀ ਬਣੇ। ਇੱਕ ਵਧੀਆ ਸੁਝਾਅ ਹੈ, ਇਹਨੂੰ ਆਪਾਂ ਟਰਾਈ ਕਰਕੇ ਦੇਖ ਸਕਦੇ ਹਾਂ ਕਿ ਕਿੱਦਾਂ ਦੀ ਇਹਦੀ ਪ੍ਰੋਗਰੈਸ ਹੁੰਦੀ ਹੈ, ਉਹਦੇ ਮੁਤਾਬਿਕ ਹੀ ਆਪਾਂ ਅੱਗੇ ਨੂੰ ਇੰਪਲੀਮੈਂਟ ਵੀ ਕਰ ਲਾਂਗੇ। ਗੱਲ ਹੋਈ ਸਪੋਰਟਸ ਨੂੰ ਜਿਹੜਾ ਵਧਾਉਣ ਦੀ, ਪਿੰਡਾਂ ਦੇ ਵਿੱਚ ਬਹੁਤ ਹੀ ਵਧੀਆ ਸੁਝਾਅ ਹੈਗਾ ਹੈ। ਯੂਥ ਜਿਹੜਾ ਬਹੁਤ ਐਨਰਜੈਟਿਕ ਹੁੰਦਾ ਹੈ, ਬੜੀ ਐਨਰਜੀ ਹੁੰਦੀ ਹੈ, ਜਾਂ ਤਾਂ ਉਹਨੂੰ ਸਹੀ ਰਾਹ ਲਾ ਲਈਏ ਆਪਾਂ ਜਾਂ ਗਲਤ ਰਾਹ ਲਾ ਲਈਏ। ਤੇ ਬੜਾ ਜ਼ਰੂਰੀ ਹੈ ਉਹਨਾਂ ਦੀ ਐਨਰਜੀ ਨੂੰ ਆਪਾਂ ਪ੍ਰੋਪਰਲੀ ਐਬਜ਼ੌਰਬ ਕਰੀਏ। ਸਪੋਰਟਸ ਐਕਟੀਵਿਟੀਜ਼ ਦੇ ਵਿੱਚ ਉਹਨਾਂ ਦੀ ਜਿਹੜੀ ਫਿਜ਼ੀਕਲ ਡਿਵੈਲਪਮੈਂਟ ਵੀ ਹੁੰਦੀ ਹੈ, ਉਹਦੇ ਤੋਂ ਇੰਪੋਰਟੈਂਟ ਮੈਂਟਲ ਡਿਵੈਲਪਮੈਂਟ ਹੁੰਦੀ ਹੈ। ਸਪੋਰਟਸ ਜਿਹੜੀ ਇੱਕ ਚੀਜ਼ ਬੱਚਿਆਂ ਨੂੰ ਸਿਖਾਉਂਦੀ ਹੈ, ਉਹ ਇਮੋਸ਼ਨਲ ਇੰਟੈਲੀਜੈਂਸ ਹੁੰਦੀ ਹੈ ਕਿ ਬੇਟਾ ਤੂੰ ਹੁਣ ਡਿੱਗ ਪਿਆ, ਹੁਣ ਖੜਾ ਹੋ ਆਪਣੇ ਪੈਰਾਂ ਤੇ ਦੁਬਾਰਾ। ਬੇਟਾ ਚੱਲ ਅੱਜ ਤੂੰ ਬੜਾ ਵਧੀਆ ਖੇਡਿਆ, ਅਗਲੇ ਦਿਨ ਉਹ ਜਾਂਦਾ ਓਨਾ ਵਧੀਆ ਨਹੀਂ ਖੇਡਦਾ, ਉਹਨੂੰ ਨਿਰਾਸ਼ਾ ਹੁੰਦੀ ਹੈ। ਇਹ ਆਪਣੀ ਜ਼ਿੰਦਗੀ ਦੀ ਝਲਕ ਹੈ। ਕਦੇ ਸਾਡੀ ਚੜ੍ਹਾਈ ਹੋਣੀ ਹੈ, ਕਦੇ ਓਨਾ ਵਧੀਆ ਨਹੀਂ ਹੋਣਾ। ਉਹ ਮੈਂਟਲ ਪ੍ਰੈਸ਼ਰ ਨਾਲ ਡੀਲ ਕਰਨ ਲਈ ਸਪੋਰਟਸ ਬਹੁਤ ਇੰਪੋਰਟੈਂਟ ਹੈ। ਜੇ ਬੱਚਾ ਸਮਝ ਹੀ ਨਹੀਂ ਪਾ ਰਿਹਾ ਕਿ ਮਾੜੇ ਸਮੇਂ 'ਚ ਉਹ ਕੀ ਕਰੇ, ਫਿਰ ਉਹ ਆਪਣੇ ਦਿਮਾਗ ਨੂੰ ਉਹ ਤੋਂ ਭਟਕਾਉਣ ਲਈ ਗਲਤ ਪਾਸੇ ਤੁਰਦਾ ਹੈ, ਜਿਹਦੇ ਵਿੱਚ ਇੱਕ ਰਾਹ ਉਹਨੂੰ ਡਰੱਗਸ ਦੇ ਵਿੱਚ ਵੀ ਲੱਭ ਜਾਂਦਾ ਹੈ। ਤੇ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ, ਪਿੰਡ 'ਚ ਆਲਮੋਸਟ ਹਰ ਪਿੰਡ ਲੈਵਲ ਤੇ ਜਿਹੜੇ ਸਪੋਰਟਸ ਕਲੱਬ ਬਣੇ ਹੋਏ ਆ, ਉਹਨਾਂ ਨੂੰ ਵਧਾਈਏ ਆਪਾਂ। ਜਿੱਥੇ ਆਪਾਂ ਪਿੰਡਾਂ 'ਚ ਕੋਈ ਸਪੋਰਟਸ ਗਰਾਊਂਡ ਬਣਾ ਸਕਦੇ ਆ, ਬੇਸਿਕ ਇੱਕ ਵਾਲੀਬਾਲ ਨੈਟ ਹੀ ਤੁਸੀਂ ਲਾ ਦਿਓ, ਵਾਲੀਬਾਲ ਨੈਟ ਹੀ ਸਾਰਾ ਪਿੰਡ ਖੇਡਣ ਪਹੁੰਚ ਜਾਂਦਾ ਹੈ। ਤੁਸੀਂ ਆਪ ਵੀ ਜਾਓ, ਨਾਲੇ ਵੇਖੋ ਵੇਖੀ ਹੋਰ ਲੋਕੀ ਐਡ ਹੋ ਜਾਂਦੇ ਆ। ਪਿੰਡਾਂ ਦੇ ਖੇਡ ਆਪਣੇ ਕਬੱਡੀ ਵੀ ਹੋ ਗਿਆ। ਹੁਣ ਚਲੋ ਉਹ ਕੰਚੇ ਖੇਡਦੇ ਹੁੰਦੇ ਸੀ ਪਹਿਲਾਂ, ਸਟੈਪੂ ਖੇਡਦੇ ਹੁੰਦੇ ਸੀ, ਮਾਰਨ ਪਿੱਟੀ, ਉਹ ਸਾਰਾ ਮੁੱਕ ਹੀ ਗਿਆ। ਪਰ ਜਿਹੜੇ ਵੀ ਖੇਡ ਆਪਾਂ ਪਿੰਡਾਂ ਦੇ ਪ੍ਰਮੋਟ ਕਰ ਸਕਦੇ ਹਾਂ, ਸਾਨੂੰ ਜ਼ਰੂਰ ਕਰਨੇ ਚਾਹੀਦੇ ਆ। ਗੱਲ ਹੋਈ ਪੁਲਿਸ ਫੋਰਸ ਜਿਹੜੀ ਹੈ ਓਵਰਵਰਕਡ ਹੈਗੀ ਹੈ। ਬਿਲਕੁਲ ਪੁਲਿਸ ਹੀ ਤੁਹਾਡੀ ਸੇਵਾ ਲਈ ਆਪਣੀ ਡਿਊਟੀ ਤੋਂ ਵੱਧ ਡਿਊਟੀ ਕਰਦੀ ਹੈ, ਬਿਲਕੁਲ ਇਹ ਸੱਚਾਈ ਹੈਗੀ ਹੈ। ਤੇ ਅਸੀਂ ਡਿਊਟੀ ਤੇ 24 ਘੰਟੇ ਹੀ ਹੁੰਦੇ ਆ। ਸਾਨੂੰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਹਫਤੇ 'ਚ ਇੱਕ ਦਿਨ ਦੀ ਜਿਹੜੀ ਰੈਸਟ ਮਿਲਦੀ ਹੈ, ਛੁੱਟੀ ਨਹੀਂ ਹੁੰਦੀ, ਰੈਸਟ ਹੁੰਦੀ ਉਹ। ਤੇ ਉਹ ਵੀ ਜੇ ਸਾਨੂੰ ਲੋੜ ਪਏ ਤੇ ਅਸੀਂ ਫਿਰ ਵੀ ਡਿਊਟੀ ਤੇ ਆਉਂਦੇ ਆ। ਤੇ ਪੰਜਾਬ ਪੁਲਿਸ ਤਤਪਰ ਹੈ ਕਿ ਤੁਹਾਡੀ ਸੇਵਾ 'ਚ ਉਹ ਲੱਗੀ ਰਵੇ ਆਪਣੇ।